Ludhiana ਜ਼ਿਮਨੀ ਚੋਣ 19 ਜੂਨ ਨੂੰ ਹੋ ਰਹੀ ਹੈ ਤੇ ਉਸ ਤੋਂ ਪਹਿਲਾਂ ਹੀ ਅੱਜ ਕਾਂਗਰਸ ਪਾਰਟੀ ਦੇ ਉਮੀਦਵਾਰ ਤੇ ਸਾਬਕਾ ਮੰਤਰੀ Bharat Bhushan Ashu ਨੂੰ ਲੁਧਿਆਣਾ ਵਿਜੀਲੈਂਸ ਨੇ ਤਲਬ ਕਰ ਲਿਆ, ਜਿਸ ਦੇ ਚੱਲਦਿਆਂ ਕਾਂਗਰਸ ਪਾਰਟੀ ਨੇ ਪੰਜਾਬ ਸਰਕਾਰ ਦੀ ਨਿੰਦਾ ਕਰਦੇ ਹੋਏ ਇਲਜ਼ਾਮ ਲਗਾ ਦਿੱਤੇ ਕਿ ਅਸਲ ਦੇ ਵਿੱਚ ਪੰਜਾਬ ਸਰਕਾਰ ਚੋਣ ਹਾਰੀ ਸੀ ਤੇ ਇਸ ਕਰਕੇ ਸਰਕਾਰ ਨੇ ਚੋਣ ਜਿੱਤਣ ਵਾਸਤੇ ਹੁਣ Bharat Bhushan Ashu ਨੂੰ ਦਬਾਉਣ ਵਾਸਤੇ ਵਿਜੀਲੈਂਸ ਦਾ ਸਹਾਰਾ ਲਿਆ। ਪੂਰੀ ਖਬਰ ਆ ਕਿ ਥਾਣਾ ਡਿਵੀਜ਼ਨ ਨੰਬਰ 5 ਦੀ ਪੁਲਿਸ ਵੱਲੋਂ 8 ਜਨਵਰੀ ਨੂੰ ਨਿਊ ਹਾਇਰ ਸੈਕੰਡਰੀ ਸਕੂਲ ਦੀ ਅਲਾਟਮੈਂਟ ਦੀਆਂ ਸ਼ਰਤਾਂ ਦੀ ਉਲੰਘਣਾ ਕਰਨ ਦੇ ਮਾਮਲੇ ਦੇ ਵਿੱਚ ਕੇਸ ਦਰਜ ਕਰਕੇ ਸਾਬਕਾ ਕੈਬਨਿਟ ਮੰਤਰੀ ਅਤੇ ਮੌਜੂਦਾ ਕਾਂਗਰਸ ਪਾਰਟੀ ਦੇ ਉਮੀਦਵਾਰ Bharat Bhushan Ashu ਨੂੰ ਵਿਜੀਲੈਂਸ ਦੇ ਅਧਿਕਾਰੀਆਂ ਨੇ ਅੱਜ ਤਲਬ ਕੀਤਾ। ਜਾਣਕਾਰੀ ਅਨੁਸਾਰ ਕਾਰਜ ਸਾਧਕ ਅਫਸਰ ਦੀ ਸ਼ਿਕਾਇਤ ਤੇ ਨਿਊ ਹਾਇਰ ਸੈਕੰਡਰੀ ਸਕੂਲ ਦੀ ਅਲਾਟਮੈਂਟ ਦੇ ਮਸਲੇ ਦੇ ਵਿੱਚ ਇੱਕ ਸ਼ਿਕਾਇਤ ਹੋਈ, ਜਿਹਦੇ ਚੱਲਦਿਆਂ ਇਹ ਕਾਰਵਾਈ ਹੋਈ ਹੈ। ਸੈਕੰਡਰੀ ਸਕੂਲ ਸ਼ਹੀਦ ਕਰਤਾਰ ਸਿੰਘ ਸਰਾਭਾ ਨਗਰ ਦੀ ਮੈਨੇਜਮੈਂਟ ਕਮੇਟੀ ਦੇ ਖਿਲਾਫ ਧਾਰਾ 420 ਅਤੇ 120 ਬੀ ਅਧੀਨ ਕੇਸ ਦਰਜ ਕੀਤਾ ਗਿਆ ਸੀ। ਹੁਣ vigilance bureau ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਸ ਨੂੰ ਲੈ ਕੇ Bharat Bhushan Ashu ਨੂੰ ਅੱਜ ਹੁਕਮ ਹੋਣ ਦੇ ਨਿਰਦੇਸ਼ ਦਿੱਤੇ ਗਏ ਨੇ। Bharat Bhushan Ashu ਵੀ ਮੈਨੇਜਮੈਂਟ ਕਮੇਟੀ ਦਾ ਕੁਝ ਸਮਾਂ ਪਹਿਲਾਂ ਹਿੱਸਾ ਰਹਿ ਚੁੱਕੇ ਨੇ ਤੇ ਇਸ ਸੰਬੰਧੀ ਜਦੋਂ ਸੰਮਣ ਜਾਰੀ ਕਰਨ ਵਾਲੇ ਅਧਿਕਾਰੀ ਫਿਲਹਾਲ ਚੁੱਪ ਨੇ ਔਰ Bharat Bhushan Ashu ਨੇ ਵੀ ਇਸ ਮਸਲੇ 'ਚ ਕੋਈ ਗੱਲਬਾਤ ਫਿਲਹਾਲ ਨਹੀਂ ਕੀਤੀ ਤੇ ਉਧਰ ਕਾਂਗਰਸ ਪਾਰਟੀ ਨੇ ਸਰਕਾਰ ਦੇ ਇਸ ਕਾਰਵਾਈ ਦੀ ਨਿੰਦਾ ਕੀਤੀ ਹੈ। ਕਾਂਗਰਸ ਪਾਰਟੀ ਦੇ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਤੇ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਲਿਖਿਆ ਕਿ ਸਾਡੇ ਕਾਂਗਰਸ ਦੇ ਉਮੀਦਵਾਰ Bharat Bhushan Ashu ਨੂੰ ਸੰਮਣ ਭੇਜ ਕੇ ਭਗਵੰਤ ਮਾਨ ਨੇ ਜੱਗ ਜ਼ਾਹਿਰ ਕਰ ਦਿੱਤਾ ਕਿ ਉਸ ਦੀ ਪਾਰਟੀ ਹਾਰ ਰਹੀ ਹੈ ਅਤੇ ਹੁਣ ਉਹ ਜਿੱਤਣ ਖਾਤਰ ਹਰ ਘਟੀਆ ਚਾਲ ਚੱਲਣ ਲਈ ਸਰਕਾਰ ਤਿਆਰ ਬੈਠੀ ਹੈ। ਮਾਨ ਸਾਹਿਬ, ਤੁਹਾਡੀ ਬੌਖਲਾਹਟ ਲੋਕਤੰਤਰ ਦੇ ਦਾਇਰੇ ਤੋਂ ਬਾਹਰ ਜਾ ਰਹੀ ਹੈ। ਕੋਈ ਗੱਲ ਨਹੀਂ, ਪੰਜਾਬੀ ਸਭ ਦੇਖ ਰਹੇ ਨੇ, ਬਹੁਤ ਜਲਦ ਤੁਹਾਨੂੰ ਲੋਕਤੰਤਰ ਦਾ ਪਾਠ ਪੜ੍ਹਾਉਣਗੇ। ਇਹ ਸੁਖਜਿੰਦਰ ਸਿੰਘ ਰੰਧਾਵਾ ਹੋਣਾਂ ਨੇ ਆਪਣੇ ਸੋਸ਼ਲ ਮੀਡੀਆ ਖਾਤਿਆਂ ਤੇ Bharat Bhushan Ashu ਨੂੰ ਭੇਜੇ ਗਏ ਨੋਟਿਸ ਦੇ ਜਵਾਬ ਵਿੱਚ ਸਰਕਾਰ ਤੇ ਪਲਟਵਾਰ ਕੀਤਾ ਹੈ। ਪੰਜਾਬ ਦੇ ਲੁਧਿਆਣਾ ਪੱਛਮੀ ਦੀ ਅਸਲ ਦੇ ਵਿੱਚ 19 ਜੂਨ ਨੂੰ ਜ਼ਿਮਨੀ ਚੋਣ ਹੋ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਮੌਤ ਹੋਣ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ, ਜਿੱਥੇ ਕਾਂਗਰਸ ਪਾਰਟੀ ਵੱਲੋਂ Bharat Bhushan Ashu, ਭਾਰਤੀ ਜਨਤਾ ਪਾਰਟੀ ਵੱਲੋਂ ਜੀਵਨ ਗੁਪਤਾ, ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਰ ਉਪਕਾਰ ਸਿੰਘ ਘੁੰਮਣ ਚੋਣ ਲੜ ਰਹੇ ਨੇ, ਜਿਹਦੇ ਚੱਲਦਿਆਂ 19 ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਉਸ ਤੋਂ ਪਹਿਲਾਂ ਹੀ ਕਾਂਗਰਸ ਪਾਰਟੀ ਦੇ ਉਮੀਦਵਾਰ Bharat Bhushan Ashu ਨੂੰ vigilance bureau ਨੇ ਤਲਬ ਕਰ ਲਿਆ। ਦਰਅਸਲ ਲੁਧਿਆਣਾ ਇਕਾਈ ਦੇ ਸਰਾਭਾ ਨਗਰ ਵਿੱਚ ਸਕੂਲ ਦੀ ਜ਼ਮੀਨ ਦੇ ਦੁਰਉਪਯੋਗ ਦੇ ਨਾਲ ਇਹ ਜੁੜਿਆ ਮਾਮਲਾ, ਜਿਸ ਕਰਕੇ Bharat Bhushan Ashu ਨੂੰ ਤਲਬ ਕੀਤਾ ਗਿਆ। ਇਹਦੇ 'ਚ 4 ਜੂਨ ਨੂੰ ਹੀ ਨੋਟਿਸ ਜਾਰੀ ਕੀਤੇ ਗਏ ਸੀ। ਵਿਜੀਲੈਂਸ ਦੇ ਇੱਕ ਡੀਐਸਪੀ ਰੈਂਕ ਦੇ ਅਧਿਕਾਰੀ ਵੱਲੋਂ ਸੰਮਣ ਭੇਜੇ ਗਏ ਸੀ। ਉਧਰ ਕਾਂਗਰਸ ਪਾਰਟੀ ਨੇ ਇਸ ਦਾ ਵਿਰੋਧ ਸ਼ੁਰੂ ਕਰ ਦਿੱਤਾ ਹੈ। ਇਹ ਮਾਮਲਾ 8 ਜਨਵਰੀ 2025 ਦਾ, ਜਦੋਂ ਇਸ ਤਹਿਤ 420, 120 ਬੀ, 467, 468, 471 ਅਤੇ 409 ਤਹਿਤ ਲੁਧਿਆਣਾ ਦੀ ਪੁਲਿਸ ਨੇ ਸਟੇਸ਼ਨ ਡਿਵੀਜ਼ਨ ਨੰਬਰ 5 ਵਿੱਚ ਮੁਕੱਦਮਾ ਦਰਜ ਕੀਤਾ ਸੀ। ਇਹ ਮਾਮਲਾ ਲੁਧਿਆਣਾ ਇੰਪਰੂਵਮੈਂਟ ਟਰਸਟ ਦੁਆਰਾ ਪਹਿਲਾਂ ਸਰਾਭਾ ਨਗਰ ਵਿੱਚ ਨਵੇਂ ਸੈਕੰਡਰੀ ਸਕੂਲ ਨੂੰ ਚਲਾਉਣ ਲਈ ਵੰਡੀ ਜਿਹੜੀ ਜ਼ਮੀਨ ਆ, ਉਹਦੀ ਕੋਈ ਗਿਣਤੀ ਦੱਸੀ ਜਾ ਰਹੀ 4.7 ਏਕੜ ਜ਼ਮੀਨ ਦੇ ਆਲੇ ਦੁਆਲੇ ਘੁੰਮਦਾ ਮਸਲਾ। ਇਹ ਜਿਹੜਾ ਵਾ ਜ਼ਮੀਨ ਆ, ਇਹ ਐਜੂਕੇਸ਼ਨ ਚਲਾਉਣ ਵਾਸਤੇ ਸਸਤੀ ਦਰਾਂ ਤੇ ਦਿੱਤੀ ਗਈ, ਇਹ ਵੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਜਾਂਚ ਵਿੱਚ ਪਤਾ ਚੱਲਾ ਕਿ ਜ਼ਮੀਨ ਦਾ ਕੁਝ ਹਿੱਸਿਆਂ ਨੂੰ ਗੈਰ ਕਾਨੂੰਨੀ ਨਾਲ ਹੋਰ ਗਤੀਵਿਧੀਆਂ ਦੇ ਲਈ ਉਪਯੋਗ ਕੀਤਾ ਜਾਣ ਲੱਗਾ ਸੀ। ਇਸ ਜ਼ਮੀਨ ਦੇ ਵਿੱਚ ਕਈ ਨਿੱਜੀ ਪਲੇਵੇ ਅਤੇ ਹੋਰ ਵੀ ਜਿਹੜੀਆਂ ਨੇ ਸੰਸਥਾਵਾਂ ਚੱਲ ਰਹੀਆਂ ਨੇ। ਸਕੂਲ ਪ੍ਰਬੰਧਕ ਕਥਿਤ ਤੌਰ ਤੇ ਇਹ ਵੀ ਕਿ ਉਹ ਕਿਰਾਇਆ ਵਸੂਲ ਰਿਹਾ, ਜੋ ਕਿ ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਉਲੰਘਣਾ, ਜਿਹਦੇ ਚੱਲਦਿਆਂ ਦੱਸਿਆ ਜਾ ਰਿਹਾ ਕਿ ਕਰੋੜਾਂ ਰੁਪਏ ਦਾ ਇਹਦੇ 'ਚ ਜਿਹੜਾ ਵਾ ਵਿੱਤੀ ਘਾਟਾ ਹੋਇਆ। ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੱਲੋਂ ਹੀ ਇਹ ਸ਼ਿਕਾਇਤ ਦਰਜ ਕਰਵਾਈ ਗਈ ਸੀ ਤੇ ਫਿਰ 8 ਜਨਵਰੀ 2025 ਨੂੰ ਸਕੂਲ ਦੇ ਖਿਲਾਫ ਪਹਿਲਾਂ ਹੀ ਜਿਹੜੀ ਆ FIR ਦਰਜ ਹੋ ਚੁੱਕੀ। ਉਸ ਤੋਂ ਬਾਅਦ ਕਥਿਤ ਵਿੱਤੀ ਜਿਹੜੀਆਂ ਗੜਬੜੀਆਂ ਵੀ ਸਾਹਮਣੇ ਆਈਆਂ ਤੇ ਫਿਰ ਮਾਮਲਾ ਪੰਜਾਬ vigilance bureau ਨੂੰ ਸੌਂਪ ਦਿੱਤਾ ਸੀ। ਸੂਬਾ ਸਰਕਾਰ ਵੱਲੋਂ ਪਹਿਲਾਂ ਹੀ Bharat Bhushan Ashu ਦੇ ਖਿਲਾਫ ਵੱਖ-ਵੱਖ ਮਸਲਿਆਂ ਦੇ ਵਿੱਚ ਦੋ ਕੇਸ ਦਰਜ ਕੀਤੇ ਗਏ ਸੀ, ਜਿਸ ਦੇ ਚੱਲਦਿਆਂ Bharat Bhushan Ashu ਨੂੰ ਜੇਲ੍ਹ ਦੇ ਵਿੱਚ ਵੀ ਰਹਿਣਾ ਪਿਆ ਸੀ ਔਰ ਉਸ ਤੋਂ ਬਾਅਦ Bharat Bhushan Ashu ਉਹਨਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਜਿਸ ਵਿੱਚ ਦਸੰਬਰ 2024 ਵਿੱਚ Bharat Bhushan Ashu ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਇੱਕ ਵੱਡੀ ਰਾਹਤ ਦਿੱਤੀ ਗਈ ਸੀ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ Bharat Bhushan Ashu ਦੇ ਖਿਲਾਫ ਦੋਨੇ ਜਿਹੜੇ ਅਪਰਾਧਿਕ ਮਾਮਲੇ ਦਰਜ ਕੀਤੇ ਗਏ ਸੀ, ਉਹ ਖਾਰਜ ਕਰ ਦਿੱਤੇ ਗਏ ਸੀ। ਇੱਕ FIR 16 ਅਗਸਤ 2022 ਨੂੰ ਲੁਧਿਆਣਾ ਦੇ ਵਿੱਚ vigilance bureau ਵੱਲੋਂ ਦਰਜ ਕੀਤੀ ਗਈ ਸੀ, ਜਦ ਕਿ ਦੂਜੀ FIR 22 ਸਤੰਬਰ 2022 ਨੂੰ ਜਲੰਧਰ ਵਿੱਚ vigilance bureau ਵੱਲੋਂ ਦਰਜ ਕੀਤੀ ਗਈ ਸੀ। ਦੋਨੇ ਇਹ FIR ਜਿਹੜੀ ਜਲੰਧਰ ਅਤੇ ਲੁਧਿਆਣਾ ਵਿੱਚ ਦਰਜ ਕੀਤੀ ਗਈ ਸੀ, ਉਹ ਦਸੰਬਰ 2024 ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਖਾਰਜ ਕਰ ਦਿੱਤੀ ਗਈ ਸੀ ਤੇ ਹੁਣ ਇੱਕ ਵਾਰ ਫਿਰ ਲੁਧਿਆਣਾ vigilance bureau ਵੱਲੋਂ Bharat Bhushan Ashu ਨੂੰ ਸੰਮਣ ਕੱਢੇ ਗਏ ਨੇ। 19 ਜੂਨ ਨੂੰ ਵੋਟਾਂ ਨੇ, ਜਿਹਦੇ ਚੱਲਦੇ ਮੁਕਾਬਲਾ ਜ਼ਬਰਦਸਤ ਦੱਸਿਆ ਜਾ ਰਿਹਾ, ਲੇਕਿਨ ਫਿਲਹਾਲ ਪੰਜਾਬ vigilance bureau ਤੇ ਵੀ ਜਿਹੜੇ ਨੇ ਦੋਸ਼ ਲੱਗੇ ਨੇ ਕਿ ਉਹ ਸਰਕਾਰ ਦੇ ਕਹਿਣ ਤੇ ਕੰਮ ਕਰ ਰਿਹਾ। ਵੋਟਾਂ ਤੋਂ ਕੁਝ ਦਿਨ ਪਹਿਲਾਂ ਹੀ Bharat Bhushan Ashu ਹੋਣਾਂ ਨੂੰ ਸੰਮਣ ਭੇਜਣਾ ਕਾਂਗਰਸ ਪਾਰਟੀਆਂ ਦਾ ਕਹਿਣਾ ਹੈ ਕਿ ਸਰਕਾਰ ਦੀ ਇਹ ਬੁਖਲਾਹਟ ਦਾ ਨਤੀਜਾ। ਫਿਲਹਾਲ ਕਾਂਗਰਸ ਨੇ ਤੇ ਸਰਕਾਰ ਦੇ ਇਸ ਫੈਸਲੇ ਦੀ ਨਿੰਦਾ ਕੀਤੀ ਆ, ਪਰ ਫਿਲਹਾਲ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਵੱਲੋਂ ਕਾਂਗਰਸ ਪਾਰਟੀਆਂ ਵੱਲੋਂ ਲਗਾਏ ਗਏ ਦੋਸ਼ਾਂ ਦਾ ਹਾਲੇ ਤੱਕ ਕੋਈ ਜਵਾਬ ਨਹੀਂ ਆਇਆ।
ਪਰ ਦੇਖਦੇ ਹਾਂ ਕਿ ਇਹ ਮਾਮਲਾ ਅੱਗੇ ਕਿੰਨਾ ਵੱਧਦਾ ਹੈਗਾ, ਕਿ Bharat Bhushan Ashu ਨੂੰ ਮੁੜ ਤੋਂ ਗ੍ਰਿਫਤਾਰ ਕੀਤਾ ਜਾ ਰਿਹਾ ਜਾਂ ਫਿਰ ਚੋਣਾਂ ਦੇ ਵਿੱਚ ਜਾਂ ਇਸ ਚੋਣ ਦੇ ਵਿੱਚ ਰੰਗ ਦੇ ਵਿੱਚ ਭੰਗ ਵੀ ਪੈ ਸਕਦਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।